ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਸੁਖਬੀਰ ਸਿੰਘ ਬਾਦਲ ਦੁਆਲੇ ਹੋ ਗਏ। ਅਚਾਨਕ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਸੁਖਬੀਰ ਸਿੰਘ ਬਾਦਲ ਦੇ ਉੱਤੇ, ਸਿਮਰਨਜੀਤ ਸਿੰਘ ਮਾਨ ਦਾ ਗੁੱਸਾ ਭੜਕ ਗਿਆ। ਕਿਉਂ ਅਚਾਨਕ ਸਿਮਰਨਜੀਤ ਸਿੰਘ ਮਾਨ ਨੇ ਸੁਖਬੀਰ ਸਿੰਘ ਬਾਦਲ ਤੇ ਤਵਾ ਲਾਤਾ? ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਲੰਬਿਤ ਹੈ, ਪਰ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਵੀ ਗੁਰੇਜ਼ ਨਹੀਂ ਕੀਤਾ, ਕੱਲੀ ਕੱਲੀ ਗੱਲ ਬੜੇ ਠੋਕ ਵਜਾ ਕੇ ਵਿਸਥਾਰ ਪੂਰਵਕ ਰੱਖੀ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਮਾਫ ਹੋ ਨਹੀਂ ਜੀ ਸਕਦੇ, ਕਿਉਂ ਕਰਕੇ ਜਦੋਂ ਉਹਨਾਂ ਦੀ ਪਾਰਟੀ ਬਿਲਕੁਲ ਖਤਮ ਹੋ ਗਈ ਹੈ, ਆਮ ਪਾਰਟੀ ਦੇ ਬਿਆਨਵੇਂ ਐਮ ਐਲ ਏ ਹੋ ਗਏ ਹੈ ਤੇ ਉਹਨਾਂ ਦਾ ਸਿਰਫ ਇੱਕ ਐਮ ਪੀ ਬਣਿਆ ਸਾਰੇ ਪੰਜਾਬ 'ਚ, ਤੇ ਹੁਣ ਉਹ ਕਹਿ ਕੀ ਹੋਰ ਸਕਦੇ ਹੈ? ਉਹਨਾਂ ਨੇ ਸਾਰਿਆਂ ਨੇ ਖਾਧਾ ਪੀਤਾ ਇਕੱਠਾ ਹੈ, ਸਾਰਾ ਕੁਝ ਇਕੱਠਾ ਕੀਤਾ ਹੈ, ਕੋਈ ਉਹਨਾਂ ਦੇ ਵਿੱਚੋਂ ਬੇਗੁਨਾਹ ਨਹੀਂ ਹੈ। They are all responsible. ਜਿਹੜੀ ਕੈਬਨਿਟ ਹੁੰਦੀ ਹੈ, ਉਹਦੀ ਜੁਆਇੰਟ ਰਿਸਪੌਂਸਿਬਿਲਿਟੀ ਹੁੰਦੀ ਹੈ। ਕੈਬਨਿਟ ਦੇ ਵਿੱਚ ਰਹਿ ਕੇ, ਖਾ ਪੀ ਕੇ ਬਾਅਦ ਦੇ ਵਿੱਚ ਤੁਸੀਂ ਨਹੀਂ ਕਹਿ ਸਕਦੇ ਕਿ ਇਹ ਅਸੀਂ ਗਰੀਬ ਆਦਮੀ ਹੈ, ਅਸੀਂ ਬੇਗੁਨਾਹ ਹੈਗੇ ਹੈ। ਆਹ ਜਿਹੜੇ ਸਿੱਖ ਮਾਰੇ ਹੈ, ਇਹਦੇ ਵਿੱਚ ਮੈਂ ਲਿਸਟ ਪੜ੍ਹਤੀ ਹੈ ਕਿ ਇਹ ਸਾਰੇ ਜ਼ਿੰਮੇਵਾਰ ਹੈਗੇ ਹੈ, ਸਿਰਫ ਮੋਦੀ ਨਹੀਂ ਹੈ। ਜਿਹੜੀ ਸਿਕਿਉਰਿਟੀ ਦੀ ਕਮੇਟੀ ਉਹ ਹੈ, ਰਾਜਨਾਥ ਸਿੰਘ ਹੈ, ਅਮਿਤ ਸ਼ਾਹ ਹੈ, ਜੈ ਸ਼ੰਕਰ ਹੈ, ਡੋਇਲ ਹੈ, ਰੌ ਦਾ ਚੀਫ ਹੈ, ਫਿਰ ਰੌ ਦਾ ਸਾਬਕਾ ਚੀਫ ਹੈ। ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਕਿ ਜਿਹੜੇ ਵੀ ਮਹਿਕਮੇ ਰੌ ਦੇ ਤੇ ਨੈਸ਼ਨਲ ਸਿਕਿਉਰਿਟੀ ਦੇ ਬਾਕੀ ਦੇ ਹੈਗੇ ਹੈ, ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੈ ਤੇ ਇਹਨਾਂ ਨੂੰ ਜ਼ਿੰਮੇਵਾਰ ਬਣਾਇਆ ਜਾਵੇ।
ਮਾਨ ਸਾਹਿਬ, ਅਹ ਜਿਹੜੇ ਸਿੰਘ ਸਾਹਿਬਾਨ ਦਾ ਵੀ ਜ਼ਿਕਰ ਆਉਂਦਾ, ਜਿਨ੍ਹਾਂ ਨੇ ਮਾਫੀ ਦਿੱਤੀ ਸੀਗੀ, ਉਹ ਸਿੰਘ ਸਾਹਿਬਾਨ ਨੂੰ ਬੁਲਾਇਆ ਵੀ ਗਿਆ ਸੀ ਘਰੇ ਵੀ, ਆਰੋਪ ਲੱਗਦੇ ਨੇ।
ਹਾਂ,
ਤੁਹਾਨੂੰ ਲੱਗਦਾ ਕਿ ਉਹਨਾਂ ਸਿੰਘ ਸਾਹਿਬਾਨ ਤੋਂ ਵੀ ਕੋਈ ਉਹਨਾਂ ਦੀ ਵੀ ਪੁੱਛ ਲੈਣਾ ਚਾਹੀਦਾ ਉਹਨਾਂ ਨੂੰ ਕਿ ਤੁਹਾਨੂੰ?
ਬਿਲਕੁਲ, ਮੈਂ ਸਮਝਦਾ ਕਿ ਜਿਵੇਂ ਤੁਸੀਂ ਕਹਿੰਦੇ ਹੋ ਸਾਰਿਆਂ ਦੇ ਉੱਤੇ ਡੰਟ ਲੱਗਣਾ ਚਾਹੀਦਾ। ਮੈਂ ਤੁਹਾਡੇ ਨਾਲ ਡਿਫਰ ਨਹੀਂ ਕਰਦਾ। ਮੈਂ ਕਹਿੰਦਾ ਜੇ ਗਲ ਗਏ ਆ ਸਿੱਖ, ਉਹਨਾਂ ਨੂੰ ਉਠਾਉਣਾ ਤਾਂ ਹੈ।